ਲਹਿਰਾ ਗਾਗਾ ਪੁਲਿਸ ਦੇ ਵੱਲੋਂ ਇੱਕ ਚੋਰ ਗਿਰੋਹ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਚੋਰੀ ਦੇ ਵਹੀਕਲ ਬਰਾਮਦ ਕਰਨ ਦਾ ਮਾਮਲਾ ਦਰਜ ਕੀਤਾ ਗਿਆ, ਜਿਸ ਬਾਬਤ ਜਾਣਕਾਰੀ ਦਿੰਦਿਆਂ ਡੀਐਸਪੀ ਦਾ ਕਹਿਣਾ ਹੈ ਕਿ ਪਿਛਲੇ ਦਿਨ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਜਿਸ ਸੰਬੰਧੀ ਮਾਮਲਾ ਦਰਜ ਕੀਤਾ ਗਿਆ ਤੇ ਟੈਕਨੀਕਲ ਢੰਗ ਦੇ ਨਾਲ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਇੱਕ ਵਿਅਕਤੀ ਨੂੰ ਕਾਬੂ ਕਰਨ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ। ਪੁਲਿਸ ਨੇ ਦੋ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਨਿਸ਼ਾਨਦੇਹੀ ਤੋਂ ਪੁਲਿਸ ਦੇ ਵੱਲੋਂ 19 ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ। ਇਸ ਮਾਮਲੇ ਦੇ ਵਿੱਚ ਜੋ ਵਿਅਕਤੀ ਇਹਨਾਂ ਚੋਰੀ ਦੇ ਮੋਟਰਸਾਈਕਲਾਂ ਨੂੰ ਖਰੀਦ ਕੇ ਅੱਗੇ ਵੇਚਦਾ ਸੀ, ਉਸ ਵਿਅਕਤੀ ਨੂੰ ਵੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਅੱਜ ਵੱਡੀ ਮਾਤਰਾ ਵਿੱਚ ਮੋਟਰਸਾਈਕਲ ਜਿਵੇਂ ਫੜੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਪਿਛਲੇ ਦਿਨੀ ਲਹਿਰਾ ਦੇ ਅਮਰੀਕਨ ਈਗਲ ਹੋਟਲ ਤੋਂ ਪਿੰਡ ਕਣਕਵਾਲ ਭੰਗੂਆਂ ਦੇ ਸੁਖਵਿੰਦਰ ਸਿੰਘ ਨਾਂ ਦੇ ਵਿਅਕਤੀ ਦਾ ਇੱਕ ਮੋਟਰਸਾਈਕਲ ਚੋਰੀ ਹੋ ਗਿਆ ਸੀ। ਉਸ ਨੂੰ ਮੁਕੱਦਮਾ ਦਰਜ ਕਰਨ ਤੋਂ ਬਾਅਦ ਲੱਭਦੇ ਹੋਏ ਥਾਣਾ ਸਿਟੀ ਲਹਿਰਾ ਤੇ ਐਸਐਚਓ ਸਦਰ ਲਹਿਰਾ, ਇਹਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਜੀ। ਇਹਨਾਂ ਨੂੰ ਟੈਕਨੀਕਲੀ ਕੈਮਰਿਆਂ ਦੀ ਮਦਦ ਨਾਲ ਟਰੇਸ ਕਰਦੇ ਹੋਏ ਸਭ ਤੋਂ ਪਹਿਲਾਂ ਨਿਸ਼ਾਨ ਸਿੰਘ ਹੈ ਇੱਕ ਦੁਗਾਲ ਪਿੰਡ ਦਾ, ਉਸ ਨੂੰ ਫੜਿਆ, ਫਿਰ ਉਸ ਦੇ ਦੋ ਸਾਥੀ ਹੋਰ ਫੜੇ ਤੇ ਇਹਨਾਂ ਪਾਸੋਂ 19 ਮੋਟਰਸਾਈਕਲ ਔਰ ਇੱਕ ਐਕਟਿਵਾ ਚੋਰੀ ਕੀਤੀਆਂ ਹੋਈਆਂ ਨੇ ਜਿਹੜੀਆਂ ਵੱਖ-ਵੱਖ ਥਾਵਾਂ ਤੋਂ, ਉਹ ਬਰਾਮਦ ਕਰਵਾਈਆਂ ਗਈਆਂ ਨੇ।
ਕਿੰਨੇ ਵਿਅਕਤੀ ਨੇ ਸਰ ਇਹ ਲੱਗਦਾ?
ਇਹ ਕੁੱਲ 4 ਵਿਅਕਤੀ ਨੇ ਜੀ। 3 ਵਿਅਕਤੀ ਨੇ ਚੋਰੀ ਕਰਨ ਵਾਲੇ ਔਰ ਚੌਥਾ ਵਿਅਕਤੀ ਉਹ ਹੈ ਕਬਾੜੀਆ, ਜਿਹੜਾ ਕਿ ਇਹਨਾਂ ਤੋਂ ਖਰੀਦ ਕੇ ਅੱਗੇ ਇਹਨਾਂ ਨੂੰ ਡਿਸਮੈਂਟਲ ਕਰਕੇ ਜਾਂ ਤੋੜ ਭੰਨ ਕਰਕੇ ਅੱਗੇ ਵੇਚਦਾ ਸੀ। ਉਸ ਨੂੰ ਵੀ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ।
ਸਰ, ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਸਭ ਤੋਂ ਜ਼ਰੂਰੀ ਸੰਦੇਸ਼ ਤੁਹਾਡੇ ਮਾਧਿਅਮ ਰਾਹੀਂ ਇਹ ਹੈ ਕਿ ਸਾਰਿਆਂ ਦੇ ਘਰਾਂ ਦੇ ਅੱਗੇ, ਬਹੁਤ ਸਾਰੇ ਪਬਲਿਕ ਦੇ ਘਰਾਂ ਦੇ ਅੱਗੇ ਕੈਮਰੇ ਲੱਗੇ ਹੁੰਦੇ ਆ। ਆਮ ਤੌਰ ਤੇ ਉਹਨਾਂ ਦਾ ਫੋਕਸ ਸਿਰਫ ਆਪਣੇ ਗੇਟ ਤੱਕ ਹੁੰਦਾ ਹੈ। ਜੇਕਰ ਉਹਨਾਂ ਦਾ ਫੋਕਸ ਥੋੜ੍ਹਾ ਜਿਹਾ ਠੀਕ ਕਰ ਲਿਆ ਜਾਵੇ, ਰੋਡ ਤੇ ਕਰ ਦਿੱਤਾ ਜਾਵੇ, ਤਾਂ ਅਜਿਹੀਆਂ ਵਾਰਦਾਤਾਂ, ਅਜਿਹੇ ਚੋਰਾਂ ਨੂੰ ਫੜਨ ਦੇ ਵਿੱਚ ਪੁਲਿਸ ਨੂੰ ਬਹੁਤ ਜ਼ਿਆਦਾ ਸਹਾਇਤਾ ਮਿਲਦੀ ਹੈ।
ਸਰ, ਇਕੱਲੇ ਮੋਟਰਸਾਈਕਲ ਬਰਾਮਦ ਹੋਏ ਜਾਂ ਕੋਈ ਹੋਰ ਚੋਰੀ ਕੀਤੀ?
ਨਹੀਂ ਜੀ, ਫਿਲਹਾਲ ਇਹਨਾਂ ਕੋਲੋਂ 19 ਮੋਟਰਸਾਈਕਲ ਔਰ ਇੱਕ ਐਕਟਿਵਾ ਬਰਾਮਦ ਹੋਈ ਹੈ।
ਸਰ, ਜਿਵੇਂ ਜਿਨ੍ਹਾਂ ਦੇ ਮੋਟਰਸਾਈਕਲ, ਪਰਿਵਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨਾਂ ਪਰਿਵਾਰਾਂ ਨਾਲ ਸੰਪਰਕ ਕਰਾਂਗੇ ਜੀ। ਕਈਆਂ ਦੇ ਨੰਬਰ ਪਲੇਟਸ ਨਹੀਂ ਹੈ, ਨੰਬਰ ਪਲੇਟਸ ਟੁੱਟੀਆਂ ਹੋਈਆਂ ਨੇ ਜਾਂ ਸੁੱਟੀਆਂ ਹੋਈਆਂ ਨੇ। ਅਸੀਂ ਉਹਨਾਂ ਦੇ ਇੰਜਨ ਨੰਬਰ, ਚਾਸੀ ਨੰਬਰ ਤੋਂ ਟਰੇਸ ਕਰਕੇ ਕਿ ਅਸਲ ਮਾਲਕ ਕੌਣ ਹੈ, ਜਿਹੜੀਆਂ ਕਿ ਇਹਨਾਂ ਦੇ ਮੋਟਰਸਾਈਕਲ ਨਿਰਮਾਤਾ ਕੰਪਨੀਆਂ ਨੇ, ਉਹਨਾਂ ਨਾਲ ਤਾਲਮੇਲ ਕਰਕੇ ਇਹਨਾਂ ਦੇ ਮਾਲਕਾਂ ਨੂੰ ਲੱਭ ਕੇ ਉਹਨਾਂ ਨੂੰ ਜਿਹੜੇ ਹੈ ਇਹਨਾਂ ਦੇ ਮੋਟਰਸਾਈਕਲ ਸਕੂਟਰ ਵਾਪਸ ਕਰਾਂਗੇ।
ਲਹਿਰਾ ਗਾਗਾ ਪੁਲਿਸ ਦੇ ਵੱਲੋਂ ਇੱਕ ਚੋਰ ਗਿਰੋਹ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਚੋਰੀ ਦੇ ਵਹੀਕਲ ਬਰਾਮਦ ਕਰਨ ਦਾ ਮਾਮਲਾ ਦਰਜ ਕੀਤਾ ਗਿਆ, ਜਿਸ ਬਾਬਤ ਜਾਣਕਾਰੀ ਦਿੰਦਿਆਂ ਡੀਐਸਪੀ ਦਾ ਕਹਿਣਾ ਹੈ ਕਿ ਪਿਛਲੇ ਦਿਨ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਜਿਸ ਸੰਬੰਧੀ ਮਾਮਲਾ ਦਰਜ ਕੀਤਾ ਗਿਆ ਤੇ ਟੈਕਨੀਕਲ ਢੰਗ ਦੇ ਨਾਲ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਇੱਕ ਵਿਅਕਤੀ ਨੂੰ ਕਾਬੂ ਕਰਨ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ। ਪੁਲਿਸ ਨੇ ਦੋ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਨਿਸ਼ਾਨਦੇਹੀ ਤੋਂ ਪੁਲਿਸ ਦੇ ਵੱਲੋਂ 19 ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ। ਇਸ ਮਾਮਲੇ ਦੇ ਵਿੱਚ ਜੋ ਵਿਅਕਤੀ ਇਹਨਾਂ ਚੋਰੀ ਦੇ ਮੋਟਰਸਾਈਕਲਾਂ ਨੂੰ ਖਰੀਦ ਕੇ ਅੱਗੇ ਵੇਚਦਾ ਸੀ, ਉਸ ਵਿਅਕਤੀ ਨੂੰ ਵੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਅੱਜ ਵੱਡੀ ਮਾਤਰਾ ਵਿੱਚ ਮੋਟਰਸਾਈਕਲ ਜਿਵੇਂ ਫੜੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਪਿਛਲੇ ਦਿਨੀ ਲਹਿਰਾ ਦੇ ਅਮਰੀਕਨ ਈਗਲ ਹੋਟਲ ਤੋਂ ਪਿੰਡ ਕਣਕਵਾਲ ਭੰਗੂਆਂ ਦੇ ਸੁਖਵਿੰਦਰ ਸਿੰਘ ਨਾਂ ਦੇ ਵਿਅਕਤੀ ਦਾ ਇੱਕ ਮੋਟਰਸਾਈਕਲ ਚੋਰੀ ਹੋ ਗਿਆ ਸੀ। ਉਸ ਨੂੰ ਮੁਕੱਦਮਾ ਦਰਜ ਕਰਨ ਤੋਂ ਬਾਅਦ ਲੱਭਦੇ ਹੋਏ ਥਾਣਾ ਸਿਟੀ ਲਹਿਰਾ ਤੇ SHO ਸਦਰ ਲਹਿਰਾ, ਇਹਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਜੀ। ਇਹਨਾਂ ਨੂੰ ਟੈਕਨੀਕਲੀ ਕੈਮਰਿਆਂ ਦੀ ਮਦਦ ਨਾਲ ਟਰੇਸ ਕਰਦੇ ਹੋਏ ਸਭ ਤੋਂ ਪਹਿਲਾਂ ਨਿਸ਼ਾਨ ਸਿੰਘ ਹੈ ਇੱਕ ਦੁਗਾਲ ਪਿੰਡ ਦਾ, ਉਸ ਨੂੰ ਫੜਿਆ, ਫਿਰ ਉਸ ਦੇ ਦੋ ਸਾਥੀ ਹੋਰ ਫੜੇ ਤੇ ਇਹਨਾਂ ਪਾਸੋਂ 19 ਮੋਟਰਸਾਈਕਲ ਔਰ ਇੱਕ ਐਕਟਿਵਾ ਚੋਰੀ ਕੀਤੀਆਂ ਹੋਈਆਂ ਨੇ ਜਿਹੜੀਆਂ ਵੱਖ-ਵੱਖ ਥਾਵਾਂ ਤੋਂ, ਉਹ ਬਰਾਮਦ ਕਰਵਾਈਆਂ ਗਈਆਂ ਨੇ।
ਕਿੰਨੇ ਵਿਅਕਤੀ ਨੇ ਸਰ ਇਹ ਲਗਭਗ?
ਇਹ ਕੁੱਲ 4 ਵਿਅਕਤੀ ਨੇ ਜੀ। 3 ਵਿਅਕਤੀ ਨੇ ਚੋਰੀ ਕਰਨ ਵਾਲੇ ਔਰ ਚੌਥਾ ਵਿਅਕਤੀ ਉਹ ਹੈ ਕਬਾੜੀਆ, ਜਿਹੜਾ ਕਿ ਇਹਨਾਂ ਤੋਂ ਖਰੀਦ ਕੇ ਅੱਗੇ ਇਹਨਾਂ ਨੂੰ ਡਿਸਮੈਂਟਲ ਕਰਕੇ ਜਾਂ ਤੋੜ ਭੰਨ ਕਰਕੇ ਅੱਗੇ ਵੇਚਦਾ ਸੀ। ਉਸ ਨੂੰ ਵੀ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ।
ਸਰ, ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਬਲਿਕ ਨੂੰ ਸਭ ਤੋਂ ਜ਼ਰੂਰੀ ਸੰਦੇਸ਼ ਤੁਹਾਡੇ ਮਾਧਿਅਮ ਰਾਹੀਂ ਇਹ ਹੈ ਕਿ ਸਾਰਿਆਂ ਦੇ ਘਰਾਂ ਦੇ ਅੱਗੇ, ਬਹੁਤ ਸਾਰੇ ਪਬਲਿਕ ਦੇ ਘਰਾਂ ਦੇ ਅੱਗੇ ਕੈਮਰੇ ਲੱਗੇ ਹੁੰਦੇ ਆ। ਆਮ ਤੌਰ ਤੇ ਉਹਨਾਂ ਦਾ ਫੋਕਸ ਸਿਰਫ ਆਪਣੇ ਗੇਟ ਤੱਕ ਹੁੰਦਾ ਹੈ। ਜੇਕਰ ਉਹਨਾਂ ਦਾ ਫੋਕਸ ਥੋੜ੍ਹਾ ਜਿਹਾ ਠੀਕ ਕਰ ਲਿਆ ਜਾਵੇ, ਰੋਡ ਤੇ ਕਰ ਦਿੱਤਾ ਜਾਵੇ, ਤਾਂ ਅਜਿਹੀਆਂ ਵਾਰਦਾਤਾਂ, ਅਜਿਹੇ ਚੋਰਾਂ ਨੂੰ ਫੜਨ ਦੇ ਵਿੱਚ ਪੁਲਿਸ ਨੂੰ ਬਹੁਤ ਜ਼ਿਆਦਾ ਸਹਾਇਤਾ ਮਿਲਦੀ ਹੈ।
ਸਰ, ਇਕੱਲੇ ਮੋਟਰਸਾਈਕਲ ਬਰਾਮਦ ਹੋਏ ਜਾਂ ਕੋਈ ਹੋਰ ਚੋਰੀ ਵੀ ਕੀਤਾ ਜਾਂਦਾ?
ਨਹੀਂ ਜੀ, ਫਿਲਹਾਲ ਇਹਨਾਂ ਕੋਲੋਂ 19 ਮੋਟਰਸਾਈਕਲ ਔਰ ਇੱਕ ਐਕਟਿਵਾ ਬਰਾਮਦ ਹੋਈ ਹੈ।
ਸਰ, ਜਿਵੇਂ ਜਿਨ੍ਹਾਂ ਦੇ ਮੋਟਰਸਾਈਕਲ, ਪਰਿਵਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਅਸੀਂ ਉਹਨਾਂ ਪਰਿਵਾਰਾਂ ਨਾਲ ਸੰਪਰਕ ਕਰਾਂਗੇ ਜੀ। ਕਈਆਂ ਦੇ ਨੰਬਰ ਪਲੇਟਸ ਨਹੀਂ ਹੈ, ਨੰਬਰ ਪਲੇਟਸ ਟੁੱਟੀਆਂ ਹੋਈਆਂ ਨੇ ਜਾਂ ਸੁੱਟੀਆਂ ਹੋਈਆਂ ਨੇ। ਅਸੀਂ ਉਹਨਾਂ ਦੇ ਇੰਜਨ ਨੰਬਰ, ਚਾਸੀ ਨੰਬਰ ਤੋਂ ਟਰੇਸ ਕਰਕੇ ਕਿ ਅਸਲ ਮਾਲਕ ਕੌਣ ਹੈ, ਜਿਹੜੀਆਂ ਕਿ ਇਹਨਾਂ ਦੇ ਮੋਟਰਸਾਈਕਲ ਨਿਰਮਾਤਾ ਕੰਪਨੀਆਂ ਨੇ, ਉਹਨਾਂ ਨਾਲ ਤਾਲਮੇਲ ਕਰਕੇ ਇਹਨਾਂ ਦੇ ਮਾਲਕਾਂ ਨੂੰ ਲੱਭ ਕੇ ਉਹਨਾਂ ਨੂੰ ਜਿਹੜੇ ਹੈ ਇਹਨਾਂ ਦੇ ਮੋਟਰਸਾਈਕਲ ਸਕੂਟਰ ਵਾਪਸ ਕਰਾਂਗੇ।
ਵਧੀਆ ਇਹਦਾ ਹੁਣ।